ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਪਿਛਲੇ ਦਿਨੀ Anant Ambani ਦੀ ਪ੍ਰੀ ਵੈਡਿੰਗ ਸੀ, ਜਿੱਥੇ Diljit Dosanjh ਅਤੇ ਹੋਰ ਵੀ ਕਈ ਬਾਲੀਵੁੱਡ ਦੇ ਸਿਤਾਰੇ ਸੱਦੇ ਗਏ ਤੇ Diljit Dosanjh ਨੇ ਆਪਣੇ ਗਾਣਿਆਂ ਨਾਲ ਕਈਆਂ ਨੂੰ ਝੂਮਣ ਲਾ ਦਿੱਤਾ ਸੀ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਕਿ Diljit Dosanjh ਦਾ ਇੱਥੇ ਗੱਡ ਕੇ ਵਿਰੋਧ ਵੀ ਕੀਤਾ ਜਾ ਰਿਹਾ ਹੈ, ਕਿਉਂਕਿ ਅੰਬਾਨੀਆਂ ਦੇ ਆਪਾਂ ਖਿਲਾਫ ਹਾਂ ਤੇ ਆਪਾਂ ਕਿਸਾਨ ਹਾਂ। ਤੇ ਸਾਰੇ ਕਿਸਾਨ ਵੀਰ ਹੁਣ ਟਿਕਰੀ ਬਾਰਡਰ, ਖਨੌਰੀ ਬਾਰਡਰ ਉੱਥੇ ਧਰਨਾ ਲਾ ਰਹੇ ਨੇ। ਜਿਸ ਤੋਂ ਬਾਅਦ ਦੱਸਿਆ ਜਾ ਰਿਹਾ ਹੈ ਕਿ Diljit Dosanjh ਤੂੰ ਇੱਥੇ ਆ ਕੇ ਦਸ ਮਿੰਟ ਹੀ ਕਿਸਾਨਾਂ ਬਾਰੇ ਬੋਲ ਪਾ, ਕਿਉਂਕਿ ਸਾਡੇ ਹੱਕਾਂ ਲਈ ਕੋਈ ਨਹੀਂ ਬੋਲਦਾ ਤੇ ਤੂੰ ਉਹ ਅੰਬਾਨੀਆਂ ਦੇ ਨਾਲ ਜਾ ਕੇ ਨੱਚ ਰਿਹਾ, ਉਹਨਾਂ ਦੇ ਸ਼ੋਅ ਲਾ ਰਿਹਾ ਹੈ। ਤੂੰ ਆ ਕੇ ਸ਼ਹੀਦ ਹੋਏ ਸ਼ੁਭਕਰਨ ਬਾਰੇ ਹੀ ਕੁਝ ਬੋਲ ਪਾ। ਤੇ ਹੋਰ ਵੀ ਕਈ ਕੁਝ ਕਿਹਾ ਗਿਆ Diljit Dosanjh ਨੂੰ। ਆਓ ਤੁਸੀਂ ਵੀ ਉਹ ਦੇਖੋ ਵੀਡੀਓ, ਬਾਕੀ ਆਪਣੇ ਆਪਣੇ ਵਿਚਾਰ ਤੁਸੀਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।
ਸਿਆ ਆਵਾਜ਼ ਮਾਰਦਾ ਖਨੌਰੀ ਬਾਰਡਰ ਤੈਨੂੰ, ਲਾ ਵੀਹ ਮਿੰਟ ਕਿਸਾਨਾਂ ਦੇ ਹੱਕ ਦੇ ਵਿੱਚ ਨਾਰਾ, ਲਾ ਸ਼ਹੀਦ ਸ਼ੁਭਕਰਨ ਦੇ ਹੱਕ ਦੇ ਵਿੱਚ ਨਾਰਾ। ਅਸੀਂ ਵਪਾਰੀਆਂ ਦੀਆਂ ਸਟੇਜਾਂ ਤੋਂ ਤੀਹ ਤੀਹ ਮਿੰਟ ਜ਼ਿਆਦਾ ਟਾਈਮ ਦਾ ਅਨਾਉਂਸ ਕਰਦੇ ਆ। ਅੱਜ ਤੈਨੂੰ ਆਵਾਜ਼ ਮਾਰਦਾ ਖਨੌਰੀ ਬਾਰਡਰ, ਆਵਾਜ਼ ਮਾਰਦਾ ਤੈਨੂੰ ਸ਼ੰਭੂ ਬਾਰਡਰ, ਲਾ ਕਿਸਾਨਾਂ ਦੇ ਹੱਕ ਦੇ ਵਿੱਚ ਨਾਰਾ, ਲਾ ਉਹਨਾਂ ਸ਼ਹੀਦਾਂ ਦੇ ਹੱਕ ਦੇ ਵਿੱਚ ਨਾਰਾ ਜਿਹੜੇ ਇੱਥੇ ਸੰਘਰਸ਼ ਲੜਦੇ।